ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਿਹੰਗ ਸਿੰਘ, ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ। ਇੱਕ ਵਿਚਾਰ ਬੜੇ ਲੰਮੇ ਸਮੇਂ ਤੋਂ ਸਿੱਖਾਂ ਦੇ ਵਿੱਚ ਚੱਲਦੀ ਆਉਂਦੀ ਹੈ। ਸਿੱਖ ਵਿਦਵਾਨ ਵੀ ਇਸ ਚੀਜ਼ ਦਾ ਪ੍ਰਚਾਰ ਬੜੇ ਜ਼ੋਰ ਨਾਲ ਕਰਦੇ ਰਹੇ ਨੇ ਕਿ ਜਿਹੜੇ ਭਗਤ ਸਾਹਿਬਾਨ ਨੇ ਉਹ ਹਿੰਦੂ ਨੇ। ਕਿ ਗੁਰਬਾਣੀ ਇਸ ਚੀਜ਼ ਦੀ ਇਜਾਜ਼ਤ ਦਿੰਦੀ ਹੈ? ਗੁਰੂ ਸਾਹਿਬਾਨਾਂ ਨੂੰ ਵੀ ਕਈ ਕਹਿ ਦਿੰਦੇ ਨੇ। ਗੱਲ ਇਹ ਨਹੀਂ ਹੈਗੀ ਕਿ ਕੌਣ ਕਿੱਥੋਂ ਆਇਆ ਆ, ਗੱਲ ਵਿਚਾਰਧਾਰਾ ਦੀ ਹੈ। ਵਿਚਾਰਧਾਰਾ ਕੀ ਹੈ? ਸਿੱਖ ਜੇ ਕੋਈ ਹੈ ਤਾਂ ਉਹ ਗੁਰੂ ਦੀ ਸਿੱਖਿਆ ਕਰਕੇ ਹੈ। ਸਿੱਖੀ ਸਿੱਖਿਆ ਦਾ ਨਾਂ ਆ। ਸਿੱਖੀ ਸਿੱਖਿਆ ਗੁਰ ਵਿਚਾਰ। ਜਿਹਦੇ ਕੋਲ ਗੁਰੂ ਵਾਲੀ ਵਿਚਾਰ 'ਤੇ ਜਿਹੜਾ ਚੱਲਦਾ ਆ, ਗੁਰੂ ਦੀ ਸਿੱਖਿਆ 'ਤੇ ਚੱਲਦਾ ਆ, ਉਹ ਸਿੱਖ ਹੈ। ਜਿਹੜਾ ਸਨਾਤਨ ਦੇ ਪਿੱਛੇ ਚੱਲਦਾ ਆ ਉਹ ਹਿੰਦੂ ਹੈ। ਸਨਾਤਨ ਇੱਕ ਵਿਅਕਤੀ ਦੀ ਮੱਤ ਹੈ। ਚਾਰ ਭਰਾ ਹੋਏ ਨੇ, ਸਨਕ, ਸਨੰਦਨ, ਸੰਤ ਕੁਮਾਰ ਅਤੇ ਸਨਾਤਨ। ਇਹਨਾਂ 'ਚੋਂ ਇੱਕ ਦੀ ਮੱਤ ਹੈ ਸਨਾਤਨ ਕੀ ਮੱਤ, ਉਹ ਤਾਂ ਵਿਅਕਤੀ ਹੋਇਆ, ਉਹ ਉਹਨਾਂ ਦੀ ਹੈ। ਵਿਚਾਰਧਾਰਾ ਕਰਕੇ ਕੋਈ ਹਿੰਦੂ ਹੈ, ਵਿਚਾਰਧਾਰਾ ਕਰਕੇ ਕੋਈ ਸਿੱਖ ਹੈ। ਭਗਤ ਸਾਹਿਬਾਨ, ਭਗਤ ਨਾਮਦੇਵ ਜੀ, ਉਹਨਾਂ ਦੀ ਬਾਣੀ ਸਾਡੇ ਕੋਲ ਗ੍ਰੰਥ ਸਾਹਿਬ 'ਚ ਦਰਜ ਹੈ। ਆਪ ਇਸ ਚੀਜ਼ 'ਤੇ ਕਹਿੰਦੇ ਨੇ, ਕਹਿੰਦੇ ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹੂੰ ਤੇ ਗਿਆਨੀ ਸਿਆਣਾ। ਉਹ ਤੇ ਹਿੰਦੂ ਨੂੰ ਅੰਨ੍ਹਾ ਕਹਿ ਰਹੇ ਨੇ, ਸਾਡੇ ਵਿਦਵਾਨ ਭਗਤਾਂ ਨੂੰ ਹਿੰਦੂ ਕਹਿ ਰਹੇ ਨੇ। ਹਿੰਦੂ ਨੂੰ ਤੇ ਭਗਤ ਸਾਹਿਬਾਨ ਆਪ ਕਹਿ ਰਹੇ ਨੇ ਹਿੰਦੂ ਅੰਨ੍ਹਾ ਹੈ। ਇਹ ਚੀਜ਼ ਜਾਂ ਤਾਂ ਸਿੱਖ ਵਿਦਵਾਨਾਂ ਨੂੰ ਸਮਝ ਹੈ ਨਹੀਂ ਗੁਰਬਾਣੀ ਬਾਰੇ, ਜਾਂ ਫਿਰ ਜਾਣ ਕੇ ਕਰਦੇ ਨੇ। ਅੱਜ ਤੱਕ ਇਸ ਚੀਜ਼ 'ਤੇ ਚਾਨਣਾ ਹੀ ਨਹੀਂ ਪਾਇਆ ਇਹਨਾਂ ਨੇ। ਭਗਤ ਨਾਮਦੇਵ ਜੀ ਕਹਿ ਰਹੇ ਨੇ ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹੂੰ ਤੇ ਗਿਆਨੀ ਸਿਆਣਾ। ਗਿਆਨੀ ਕੌਣ ਹੈ? ਗਿਆਨੀ ਭਗਤ ਨਾਮਦੇਵ ਜੀ ਆਪ ਨੇ। ਤੀਜਾ ਪੱਖ ਹੈ ਸਾਡਾ, ਗੁਰਬਾਣੀ ਵਾਲਾ ਪੱਖ ਤੀਜਾ ਪੱਖ ਹੈ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਗੁਰਬਾਣੀ ਗੁਣਾਂ ਦੀ ਤਾਂ ਵਿਚਾਰ ਕੀਤੀ ਹੋਈ ਹੈ। ਗੁਣ ਵਿਚਾਰੇ, ਜਿਹੜਾ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕਰਦਾ ਹੈ, ਦੂਜਿਆਂ ਨੂੰ ਵੀ ਕਰਕੇ ਦੱਸਦਾ। ਗੁਰਬਾਣੀ ਦੇ ਵਿੱਚ ਭਗਤਾਂ ਨੇ ਆਪ ਵੀ ਕੀਤੀ, ਗੁਰਬਾਣੀ ਵਿੱਚ ਸਾਨੂੰ ਵੀ ਬਖਸ਼ੀ ਹੈ।
ਗਿਆਨੀ ਸੋਏ, ਉਹ ਗਿਆਨੀ ਹੈ। ਗੁਣ ਮੈਂ ਗਿਆਨ ਪ੍ਰਾਪਤ ਹੋਏ, ਗੁਣਾਂ ਦੇ ਵਿੱਚੋਂ ਗਿਆਨ ਵੱਧਦਾ ਜਾਂਦਾ ਆ। ਜਿਹਦਾ ਗਿਆਨ ਵੱਧਦਾ ਉਹ ਗਿਆਨੀ ਹੈ। ਭਗਤ ਤਾਂ ਇਹ ਗੱਲ ਕਹਿ ਰਹੇ ਨੇ। ਅੱਗੇ ਜਾ ਕੇ ਫੇਰ ਕਿਹਾ, ਭਗਤ ਗਿਆਨੀ ਸੋਏ, ਭਗਤ ਹੀ ਗਿਆਨੀ ਹੈ। ਭਗਤ ਨਾਮਦੇਵ ਜੀ ਤੇ ਗਿਆਨੀਆਂ ਦੀ ਸ਼੍ਰੇਣੀ ਵਿੱਚ ਨੇ। ਸਿੱਖ ਵਿਦਵਾਨ ਚੱਕ ਕੇ ਉਹਨਾਂ ਨੂੰ ਜਿਹਨੂੰ ਕਿਹਾ ਹਿੰਦੂ ਅੰਨ੍ਹਾ, ਉਸ ਸ਼੍ਰੇਣੀ ਵਿੱਚ ਪਾ ਰਹੇ ਨੇ। ਇਹਨਾਂ ਦੀ ਮੱਤ ਮਾਰੀ ਗਈ ਹੈ ਜਾਂ ਤਾਂ ਜਾਂ ਫਿਰ ਗੁਰਬਾਣੀ ਦਾ ਗਿਆਨ ਹੀ ਹੈ ਨਹੀਂ। ਭਗਤ ਕਬੀਰ ਜੀ ਕਹਿੰਦੇ ਨੇ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋਊ। ਸਾਡੇ ਤਾਂ ਦੋਨੋਂ ਛੱਡੇ ਹੋਏ ਸੀ, ਇਹ ਸਾਨੂੰ ਪੰਡਤ ਬਣਾਉਣ ਲੱਗੇ ਹੋਏ ਨੇ, ਭਗਤਾਂ ਨੂੰ ਬਣਾਉਣ ਲੱਗੇ ਹੋਏ ਨੇ, ਸਿੱਖਾਂ ਨੂੰ ਅੰਗ ਦੱਸੀ ਜਾਂਦੇ ਨੇ ਉਹਨਾਂ ਦਾ। ਜਿਹੜੇ ਨਿਹੰਗਾਂ ਸਿੰਘਾਂ ਨੂੰ ਕਹਿੰਦੇ ਨੇ ਤੁਸੀਂ ਬੱਕਰੇ ਵੱਢਣ ਵਾਲੇ ਹੋ, ਭੰਗ ਪੀਣ ਵਾਲੇ ਹੋ, ਕੀ ਹੁਣ ਸਿੱਖਾਂ ਨੂੰ ਵਿਦਵਾਨਾਂ ਨੂੰ ਪੁੱਛਣਗੇ, ਸਿੱਖ ਵਿਦਵਾਨਾਂ ਨੂੰ ਕਿ ਤੁਸੀਂ ਇਹ ਕੀ ਪ੍ਰਚਾਰ ਕੀਤਾ? ਜਾਂ ਸਿੱਖਾਂ ਨੂੰ ਇਸ ਚੀਜ਼ 'ਤੇ ਨਹੀਂ ਪੁੱਛਣਾ ਚਾਹੀਦਾ, ਸਵਾਲ ਨਹੀਂ ਪੁੱਛਣਾ ਚਾਹੀਦਾ ਕਿ ਭਗਤ ਸਾਹਿਬਾਨ ਕੀ ਕਹਿ ਰਹੇ ਨੇ, ਤੁਸੀਂ ਸਾਨੂੰ ਅੱਜ ਤੱਕ ਕੀ ਪ੍ਰਚਾਰ ਕਰਕੇ ਦਿੰਦੇ ਰਹੇ ਹੋ? ਗੁਰਬਾਣੀ ਦਾ ਤੇ ਉਪਦੇਸ਼ ਸਾਫ਼ ਹੈ, ਸਿੱਧਾ ਆ, ਸਰਲ ਹੈ। ਉਹ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪੁਰਾਣ। ਅਸੀਂ ਨਾ ਹਿੰਦੂ ਹਾਂ, ਨਾ ਅਸੀਂ ਮੁਸਲਮਾਨ ਹਾਂ। ਇਹ ਗੱਲ ਆਈ ਕਿੱਥੋਂ? ਕਿਉਂ ਵਾਰ-ਵਾਰ ਸਿੱਖਾਂ 'ਤੇ ਇਹ ਚੀਜ਼ ਥੋਪੀ ਜਾ ਰਹੀ ਹੈ? ਕੌਣ ਨੇ ਇਹ ਲੋਕ? ਸਿੱਖਾਂ ਦੇ ਹਮਾਇਤੀ ਨੇ ਇਹ? ਸਿੱਖਾਂ ਨੂੰ ਅੱਜ ਵਿਚਾਰ ਕਰਨੀ ਚਾਹੀਦੀ ਹੈ, ਨਾ ਕਿ ਨਿਹੰਗਾਂ ਸਿੰਘਾਂ ਨੂੰ ਭੰਡਣ 'ਤੇ ਜ਼ੋਰ ਦਿਆ ਕਰੋ। ਸਿੱਖ ਵਿਦਵਾਨਾਂ ਨੂੰ ਵੀ ਪੁੱਛੋ, ਸਵਾਲ ਪੁੱਛੋ ਉਹਨਾਂ ਨੂੰ ਕੀ ਨੇ। ਕਦੇ ਵਿਚਾਰਧਾਰਾ ਬਹਿ ਕੇ ਸੁਣ ਕੇ ਦੇਖੋ ਨਿਹੰਗਾਂ ਸਿੰਘਾਂ ਦੀ ਕੀ ਹੈ। ਹੁਣ ਕਈ ਆਡੀਓ ਸੁਣ ਕੇ ਆਖਣਗੇ ਕਿ ਪਹਿਲਾਂ ਹਿੰਦੂ ਸੀ, ਪਹਿਲਾਂ ਤਾਂ ਹਿੰਦੂ ਹੀ ਸੀ। ਕਿਹਨੇ ਕਿੱਥੇ ਜਨਮ ਲਿੱਤਾ, ਇਸ ਚੀਜ਼ ਦਾ ਧਰਮ ਦੀ ਦੁਨੀਆ 'ਚ, ਧਰਮ ਦੇ ਖੇਤਰ 'ਚ ਕੋਈ ਲੈਣਾ ਦੇਣਾ ਹੀ ਨਹੀਂ। ਗੁਰਬਾਣੀ ਦੇ ਵਿੱਚ ਤਾਂ ਖੁਦ ਉਪਦੇਸ਼ ਪਿਆ, ਹਿੰਦੂ ਤੁਰਕ ਕਹਾਂ ਤੇ ਆਏ, ਕਿਨ ਇਹ ਰਾਹ ਚਲਾਈ।
ਕਿਹਨੇ ਰਾਹ ਚਲਾਈ ਸੀ ਇਹ? ਜਦੋਂ ਪਹਿਲਾਂ ਕੋਈ ਆਇਆ ਸੀ, ਕੀ ਉਹ ਹਿੰਦੂ ਸੀ? ਮਾਲਾ ਫੇਰਦਾ ਸੀ ਉਹ? ਜੋ ਅੱਜ ਹੋ ਰਿਹਾ, ਕੀ ਇੱਦਾਂ ਹੁੰਦਾ ਸੀ ਉਦੋਂ ਜਦੋਂ ਪਹਿਲਾਂ ਸੀ? ਇਹ ਰਾਹਵਾਂ ਜਿਹੜੀਆਂ ਚਲਾਈਆਂ ਹੋਈਆਂ ਨੇ, ਇਹ ਬੰਦੇ ਦੀਆਂ ਚਲਾਈਆਂ ਹੋਈਆਂ ਨੇ, ਕਿਸੇ ਵਿਅਕਤੀ ਦੀਆਂ ਚਲਾਈਆਂ ਹੋਈਆਂ ਨੇ, ਪਰਮੇਸ਼ਰ ਨੇ ਨਹੀਂ ਚਲਾਈਆਂ ਇਹ। ਪਰਮੇਸ਼ਰ ਦਾ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਕਦੋਂ ਆਏ ਸੀ ਹਿੰਦੂ? ਉਸ ਤੋਂ ਪਹਿਲਾਂ ਸੰਸਾਰ ਨਹੀਂ ਸੀ ਚੱਲਦਾ। ਕਦੋਂ ਆਏ ਸੀ ਤੁਰਕ? ਉਸ ਤੋਂ ਪਹਿਲਾਂ ਸੰਸਾਰ ਨਹੀਂ ਸੀ ਚੱਲਦਾ। ਇਹ ਸੰਸਾਰ ਹੈ, ਇੱਦਾਂ ਹੀ ਚੱਲਦਾ ਸੀ, ਇੱਦਾਂ ਹੀ ਚੱਲਦਾ ਆ ਰਿਹਾ। ਜਿਹੜਾ ਸੱਚਾ ਮਾਰਗ ਦੱਸਿਆ ਗਿਆ, ਉਹ ਜਦੋਂ ਕਿਸੇ ਨੇ ਬਾਟ ਪਾੜ ਲਈ ਨਾ ਵਿੱਚੋਂ, ਰਸਤਾ ਅੱਡ ਕੀ ਕੱਢਿਆ, ਉਹ ਸਹੀ ਕੀ ਹੈ ਦੱਸਣ ਵਾਸਤੇ ਧਰਮ ਪ੍ਰਗਟ ਹੁੰਦਾ ਹੁੰਦਾ, ਗਿਆਨ ਪ੍ਰਗਟ ਹੁੰਦਾ ਹੁੰਦਾ। ਉਹੀ ਮਾਰਗ ਹੈ ਜਿਹੜਾ ਉਹ ਵੱਖਰਾ ਹੈ, ਉਹ ਉਸ ਪਾਸੇ ਜਾਂਦਾ ਹੀ ਨਹੀਂ। ਉਹਨੇ ਦੋਨੋਂ ਮਾਰਗ ਛੱਡੇ ਹੋਏ ਨੇ, ਪੰਡਤ ਵਾਲਾ ਵੀ ਅਤੇ ਮੁੱਲਾ ਵਾਲਾ ਵੀ। ਉਸ ਮਾਰਗ ਦੀ ਵਿਚਾਰ ਹੀ ਗੁਰਬਾਣੀ ਹੈ। ਗੁਰਬਾਣੀ ਸਾਨੂੰ ਉਸੇ ਮਾਰਗ 'ਤੇ ਲੈ ਕੇ ਚੱਲਦੀ ਹੈ। ਸੋ ਇਸ ਕਰਕੇ ਭਗਤਾਂ ਦਾ ਮਾਰਗ ਅਤੇ ਖਾਲਸੇ ਦਾ ਮਾਰਗ ਇਹ ਅੱਡ ਹੈ। ਭਗਤ ਹੀ ਖਾਲਸਾ ਨੇ, ਖਾਲਸਾ ਹੀ ਭਗਤ ਹੈ। ਸਾਡਾ ਮਾਰਗ ਦੋਨਾਂ ਤੋਂ ਹੀ ਅੱਡ ਹੈ। ਵਿਚਾਰਧਾਰਾ ਦਾ ਸਾਡਾ ਅੰਤਰ ਹੈ ਅਤੇ ਇੱਦਾਂ ਹੀ ਰਹਿਣਾ ਆ। ਭਗਤ ਸਾਹਿਬਾਨਾਂ ਨੂੰ ਅਤੇ ਖਾਲਸੇ ਨੂੰ ਹਿੰਦੂ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਸਿੱਖ ਵਿਦਵਾਨਾਂ ਦੀ, ਇਹੋ ਜਿਹੀਆਂ ਕੋਸ਼ਿਸ਼ਾਂ ਬੰਦ ਕਰ ਦੇਣ, ਆਪਣੀਆਂ ਚੋਝੀਆਂ ਹਰਕਤਾਂ ਨਾ ਕਰਨ। ਕੋਝੀਆਂ ਹਰਕਤਾਂ ਨਾਲ ਹੁੰਦਾ ਕੁਛ ਨਹੀਂ। ਜਿਹੜੇ ਸਿੱਖ ਵਿਦਵਾਨਾਂ ਨੂੰ ਲੱਗਦਾ ਆ, ਬਹਿ ਕੇ ਵਿਚਾਰ ਕਰਨ, ਵਿਚਾਰ ਕਰਕੇ ਦੱਸਣ ਕਿ ਉਹ ਜਿਹੜੀ ਗੱਲ ਕਰਦੇ ਨੇ ਕਿਸ ਪੱਖ ਤੋਂ ਕਰਦੇ ਨੇ, ਗੁਰਬਾਣੀ ਇਸ ਗੱਲ ਦੀ ਇਜਾਜ਼ਤ ਦਿੰਦੀ ਹੈ ਜਾਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।